ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information YouTube channel ਤੇ ਤੇ ਨਾਲ ਦੀ ਨਾਲ ਮਾਲਵੇ ਵਾਲੇ ਫਾਰਮਰ ਪੇਜ ਤੇ। ਹੁਣ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਿਹੜਾ ਤੇਲਾ ਗਾ ਉਹ ਅਟੈਕ ਕਰ ਰਿਹਾ। ਪਹਿਲਾਂ ਕਿਸਾਨ ਭਰਾਵੋ ਇੱਕ ਬੇਨਤੀ ਆ, ਆਪਣੇ ਖੇਤ ਦੇ ਵਿੱਚ ਚੈੱਕ ਕਰੋ ਕਿ ਤੇਲਾ ਹੈਗਾ ਕਿ ਨਾ, ਤੇ ਇਕੱਲਾ ਸੋਸ਼ਲ ਮੀਡੀਆ ਤੇ ਤੇਲਾ ਪੈ ਰਿਹਾ। ਬੇਨਤੀ ਆ, ਪ੍ਰਵਾਨ ਕਰਿਓ। ਹੁਣ ਖੇਤ ਬਾਗੇ ਤੁਸੀਂ ਤੇਲਾ ਹੈਗਾ ਮਿਲਿਆ, ਜੇ ਤਾਂ ਦੇਖੋ ਇੱਕ ਦੋ ਦਾਣੇ ਜੇ ਤੁਹਾਨੂੰ ਤੁਹਾਡੇ ਤੇਲਾ ਕਹਿ ਲਓ, ਹੋਪਰ ਕਹਿ ਲਓ, ਟਿੱਡਾ ਕਹਿ ਲਓ, ਕੁਛ ਵੀ ਕਹਿ ਲਓ, ਇੱਕ ਦੋ ਦਾਣੇ ਜੇ ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਮਿਲਦੇ ਆ ਝੋਨੇ ਦੇ ਵਿੱਚ ਕਿਤੇ ਨਾ ਕਿਤੇ, ਝੋਨਾ ਵੱਢਣ ਦੇ ਵਿੱਚ ਪੰਦਰਾਂ ਵੀਹ ਦਿਨ ਹੈਗੇ ਆ, ਫਿਰ ਤੁਹਾਨੂੰ ਕੋਈ ਖਾਸ ਕੁਛ ਕਰਨ ਦੀ ਜ਼ਰੂਰਤ ਨਹੀਂ। ਅਤੇ ਜੇਕਰ ਚੈੱਕ ਕੀਤਾ ਤੇਲਾ ਤੁਹਾਡੇ ਖੇਤ ਦੇ ਵਿੱਚ ਹੈਗਾ, ਤੁਹਾਨੂੰ ਲੱਗਦਾ ਕਿ ਯਾਰ ਚਾਰ ਪੰਜ ਕੁ ਜਿਹੜੇ ਦਾਣੇ ਨੇ ਜਾਂ ਬੱਚੇ ਨੇ ਜਾਂ ਅਡਲਟ ਨੇਗੇ ਜਿਹੜੇ, ਉਹ ਤੁਹਾਡੇ ਖੇਤ ਦੇ ਵਿੱਚ ਹੈਗੇ ਆ ਪ੍ਰਤੀ ਬੂਟੇ ਮਗਰ, ਫਿਰ ਤੁਹਾਨੂੰ ਉਹਦਾ ਇਲਾਜ ਕਰਨਾ ਬਣਦਾ। ਇਹ ਤਾਂ ਹੋ ਗਈ ਇਲਾਜ ਕਰਨ ਦੀ ਗੱਲ। ਹੁਣ ਬਹੁਤ ਸਾਰੇ ਵੀਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਸਪਰੇਅ ਕੀਤੀ, ਕਈ ਵਾਰੀ ਸਪਰੇਅ ਦਾ ਕੰਮ ਨਹੀਂ ਕੀਤਾ। ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਕਿ ਕੰਮ ਨਹੀਂ ਕੀਤਾ ਗਿਆ। ਫੋਨ ਤੋਂ ਗੱਲ ਯਾਦ ਆਈ, ਪਿਛਲੇ ਦਿਨਾਂ ਦੇ ਵਿੱਚ ਮਾਫੀ ਚਾਹੁੰਦੇ ਹਾਂ, ਇੱਕ ਦੋ ਦਿਨਾਂ ਤੋਂ ਤੁਹਾਡਾ ਫੋਨ ਵੀ ਨਹੀਂ ਚੱਕ ਸਕੇ ਅਤੇ ਮੈਸੇਜ ਦਾ ਜਵਾਬ ਆ ਜਿਹੜਾ ਉਹ ਵੀ ਲੇਟ ਦਿੱਤਾ ਗਿਆ, ਕਿਸੇ ਕਾਰਨ ਕਰਕੇ ਤੁਹਾਡੇ ਨਾਲ ਕਨੈਕਟਡ ਨਹੀਂ ਰਹਿ ਸਕੇ। ਤਾਂ ਅਗਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕੰਟੀਨਿਊ ਕਨੈਕਟਡ ਰਹਿਣ ਦੀ। ਇਹਨੇ ਛਿੜਕਾਅ ਕਰ ਲਿਆ, ਕੰਮ ਨਹੀਂ ਕੀਤਾ, ਝੋਨਾ ਵੱਢਣ 'ਚ ਥੋੜ੍ਹੇ ਦਿਨ ਰਹਿੰਦੇ ਆ, ਤਾਂ B P M C ਜਿਹੜੇ ਭਰਾ ਵਰਤ ਰਹੇ ਨੇਗੇ ਤਾਂ ਉਹਨਾਂ ਵਾਸਤੇ ਕਿਹੜੀਆਂ ਸਾਵਧਾਨੀਆਂ ਨੇ, ਇਹ ਵੀ ਜ਼ਰੂਰੀ ਆ। ਵਰਤਣਾ ਕਦੋਂ ਆ, ਜਿੰਨਾ ਇਹਨੂੰ ਵਰਤਣਾ ਜ਼ਰੂਰੀ ਆ ਉਨਾ ਇਹਦੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਆ, ਫਿਰ ਕਿਤੇ ਨਾ ਕਿਤੇ ਆਪਾਂ ਨੁਕਸਾਨ ਕਰਾ ਦਿੰਦੇ ਹਾਂ। ਤਾਂ ਉਹਦੇ ਬਾਰੇ ਗੱਲ ਕਰਦੇ ਹਾਂ ਕਿਸਾਨ ਭਰਾਵੋ। ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਮਾਲਵੇ ਵਾਲੇ ਫਾਰਮਰ ਪੇਜ ਜ਼ਰੂਰ ਫੋਲੋ ਕਰ ਲਿਓ। ਤਾਂ ਕਿਸਾਨ ਭਰਾਵੋ, ਤੁਸੀਂ ਸਪਰੇਅ ਕੀਤੀ ਆ, ਤੁਹਾਨੂੰ ਲੱਗਦਾ ਕਿ ਕੰਮ ਨਹੀਂ ਕੀਤਾ, ਤੁਸੀਂ ਚੈਸ ਕੀਤੀ ਆ, ਪੈਕਸਾਲੋਨ ਕੀਤੀ ਆ, ਡਾਈਨੋਟੀਫਰੋਨ ਕੀਤੀ ਆ, ਜਾਂ ਕੋਈ ਵੀ ਏ ਟੂ ਜੀ ਜਿਹੜੀ ਮਰਜ਼ੀ ਤੁਸੀਂ ਸਪਰੇਅ ਕੀਤੀ ਆ, ਤਾਂ ਉੱਥੇ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਇੱਕ ਫਾਰਮੂਲਾ ਲੈ ਕੇ ਚੱਲਣਾ ਪੈਣਾ। ਮੇਰੇ ਪਿੱਛੇ ਤੁਸੀਂ ਝੋਨਾ ਦੇਖ ਰਹੇ ਹੋ, ਇਹ ਝੋਨਾ ਖੜ੍ਹਾ ਗਾ, ਪਿੱਛੇ ਖੜ੍ਹਾ, ਤਾਂ ਇਹਦੀ ਹੁਣ ਉਹ ਸਟੇਜ ਆ ਜਿੱਥੇ ਕਿਤੇ ਇਹਦੇ ਪੱਤੇ ਨੇ ਜਿਹੜੇ ਉਹ ਥੋੜ੍ਹੇ ਥੋੜ੍ਹੇ ਪਕਰੋੜ ਹੋਣ ਵੱਲ ਜਾ ਰਹੇ ਨੇ। ਤਾਂ ਜਿੰਨੇ ਦਿਨਾਂ ਦੇ ਵਿੱਚ ਆਪਾਂ ਰਿਜ਼ਲਟ ਪਿਛਲੇ ਦਿਨਾਂ ਦੇ ਵਿੱਚ ਦੇਖ ਲੈਂਦੇ ਸੀ, ਉਦੋਂ ਆਪਾਂ ਵਧਾ ਕੇ ਚੱਲਣਾ। ਆਪਾਂ ਪੰਜ ਚਾਰ ਦਿਨਾਂ ਬਾਅਦ, ਬਹੁਤ ਸਾਰੇ ਭਰਾ ਨੇ ਪੰਜ ਚਾਰ ਦਿਨਾਂ ਦੇ ਬਾਅਦ ਹੀ ਸੋਚ ਰਹੇ ਹੁੰਦੇ ਕਿ ਯਾਰ ਤੇਲਾ ਗਾ ਜਿਹੜਾ ਅਜੇ ਫਿਰ ਰਿਹਾ ਹੈਗਾ, ਖਤਮ ਨਹੀਂ ਹੋਇਆ। ਤਾਂ ਉੱਥੇ ਕਿਤੇ ਨਾ ਕਿਤੇ ਤੁਹਾਨੂੰ ਇੱਕ ਫਾਰਮੂਲਾ ਲੈ ਕੇ ਚੱਲਿਓ, ਜਿਹੜੇ ਦਿਨ ਤੁਸੀਂ ਸੰਡੇ ਮੰਡੇ, ਕਹਿਣ ਦਾ ਭਾਵ ਐਤਵਾਰ, ਸੋਮਵਾਰ, ਬੁੱਧਵਾਰ, ਵੀਰਵਾਰ, ਜਿਹੜੇ ਮਰਜ਼ੀ ਦਿਨ ਤੁਸੀਂ ਸਪਰੇਅ ਕੀਤੀ ਆ, ਤਾਂ ਉਸ ਦਿਨ ਤੱਕ ਬੇਨਤੀ ਆ ਜ਼ਰੂਰ ਵੇਟ ਕਰੋ ਕਿ ਕੰਮ ਕੀਤਾ ਜਾਂ ਨਹੀਂ ਕੀਤਾ। ਜੇਕਰ ਉਸ ਦਿਨ ਤੱਕ ਵੀ ਪੂਰਾ ਹਫ਼ਤਾ ਤੁਹਾਨੂੰ ਲੱਗਦਾ ਕਿ ਯਾਰ ਕੋਈ ਵੀ ਕੰਮ ਨਹੀਂ ਕੀਤਾ, ਕਿਉਂਕਿ ਬਹੁਤ ਸਾਰੇ ਛਿੜਕਾਅ ਨੇ ਜਿਹੜੇ ਝੋਨੇ ਦੇ ਉੱਤੇ ਜਿਹੜਾ ਆਪਣੇ ਕਹਿ ਦਈਏ ਤੇਲਾ ਆਉਂਦਾ, ਉਹਨੂੰ ਇਸ ਤਰੀਕੇ ਨਾਲ ਕੰਮ ਕਰਦੇ ਕਿ ਉਹਦਾ ਖਾਣਾ ਪੀਣਾ ਰੋਕ ਕੇ ਉਹਦੀ ਜਿਹੜੀ ਆਪਾਂ ਕਹਿ ਲਈਏ ਉਹਦੇ ਐਂਟੀਲੋਕ ਸਿਸਟਮ ਦੇ ਨਾਲ ਉਹਨੂੰ ਮਾਰਦਾ, ਉਹਦਾ ਉਹ ਭੁੱਖਾ ਰਹਿ ਕੇ ਫੇਰ ਮਰਦਾ, ਉਹ ਰਸ ਨਹੀਂ ਚੂਸਦਾ, ਰਸ ਚੂਸਣਾ ਉਹ ਛੱਡ ਚੁੱਕਿਆ ਹੁੰਦਾ, ਉਹ ਤੁਰਿਆ ਫਿਰਦਾ ਹੁੰਦਾ, ਅਗਲੇ ਦਿਨਾਂ ਦੇ ਵਿੱਚ ਉਹਨੇ ਸਰੀਰ ਛੱਡਣਾ ਹੁੰਦਾ ਗਾ। ਤਾਂ ਉਹਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਸੋਚ ਵਿਚਾਰ ਕਰਿਓ ਅਗਲਾ ਛਿੜਕਾਅ ਕਰਨ ਤੋਂ ਬਾਅਦ, ਕਿਉਂਕਿ ਬਹੁਤ ਸਾਰੇ ਵੀਰ ਨੇ ਕਹਿੰਦੇ ਨੇ ਕਿ ਯਾਰ ਹੁਣ ਸਾਡੇ ਕੰਮ ਨਹੀਂ ਕੀਤਾ ਸੀ, ਅਗਲਾ ਛਿੜਕਾਅ ਕਰ ਲਈਏ। ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ। ਅਗਲੀ ਗੱਲ ਕਿਸਾਨ ਭਰਾਵੋ, ਹੁਣ ਤੁਹਾਡੇ ਝੋਨਾ ਬਿਲਕੁਲ ਹਰਾ ਖੜ੍ਹਾ, ਉੱਥੇ ਤੁਸੀਂ ਛਿੜਕਾਅ ਕਰ ਸਕਦੇ ਹੋ। ਉੱਥੇ ਜੇਕਰ ਤੁਹਾਨੂੰ ਲੱਗਦਾ ਕਿ ਜ਼ਿਆਦਾ ਅਟੈਕ ਆ, ਤੁਸੀਂ ਚੈਸ ਵਗੈਰਾ ਜਾਂ ਆਪਾਂ ਅਗਲੇ ਪੈਕਸਾਲੋਨ ਵਗੈਰਾ ਕਰਨ ਜਾ ਰਹੇ ਹੋ, ਤਾਂ ਉਹਨਾਂ ਨੇ ਕੰਮ ਅਗਲੇ ਪੰਜ ਸੱਤ ਦਿਨਾਂ ਦੇ ਵਿੱਚ ਕਰਨਾ ਹੁੰਦਾ, ਤਾਂ ਤੁਹਾਨੂੰ ਕੰਮ ਦਾ ਹੁਣੇ ਰਿਜ਼ਲਟ ਚਾਹੀਦਾ, ਤਾਂ ਤੁਸੀਂ ਅਸੀਨ ਵੀ ਕਰ ਸਕਦੇ ਹੋ, ਅਸੀਨ ਛੇਤੀ ਰਿਜ਼ਲਟ ਦਿਖਾ ਦਿੰਦੀ ਹੈ। ਕਈ ਵਾਰੀ ਇਹਨਾਂ ਦਿਨਾਂ ਦੇ ਵਿੱਚ ਅਸੀਨ ਦੀ ਵੀ ਸ਼ਿਕਾਇਤ ਆਈ ਹੈ ਕਿ ਪੰਜ ਚਾਰ ਦਿਨਾਂ ਤੱਕ ਜਿਹੜਾ ਝੋਨੇ ਦੇ ਵਿੱਚ ਜਿਹੜਾ ਤੇਲਾ ਗਾ ਉਹ ਵੀ ਦੇਖਿਆ ਗਿਆ। ਤਾਂ ਤੁਸੀਂ ਕਿਸਾਨ ਭਰਾ ਇੱਕ ਕੰਮ ਕਰ ਸਕਦੇ ਹੋ, ਫੈਨੋਬੁਕਰਾਬ ਜਿਹੜੀ ਪੰਜਾਹ ਪਰਸੈਂਟ ਈ ਸੀ, ਜਿਹੜੀ B P M C ਦੇ ਆਪਾਂ ਕਹਿੰਦੇ ਨੇ ਨਾਮ ਨਾਲ ਮਸ਼ਹੂਰ ਆ, ਲਗਭਗ ਉਹ ਨੱਬੇ ਪਚਾਨਵੇਂ ਜਿੰਨੀਆਂ ਵੀ ਸਪਰੇਅ ਵਾਲੀਆਂ ਕੰਪਨੀਆਂ ਨੇਗੀਆਂ ਤਾਂ ਉਹਨਾਂ ਦੇ ਵਿੱਚ ਲਗਭਗ ਆਉਂਦੀ ਵੀ ਹੈਗੀ। ਤਾਂ ਕਿਸੇ ਵੀ ਕੰਪਨੀ ਦੀ, ਵਧੀਆ ਕੰਪਨੀ ਦੀ ਤੁਸੀਂ ਲੈ ਕੇ ਉਹਨੂੰ ਐਡ ਨਾਲ ਕਰ ਸਕਦੇ ਹੋ, ਪਰ ਉਹਨੂੰ ਐਡ ਕਰਨ ਵੇਲੇ ਦੋ ਤਿੰਨ ਸਾਵਧਾਨੀਆਂ ਵਰਤਣੀਆਂ ਨੇਗੀਆਂ। ਇੱਕ ਤਾਂ ਜਿਹੜੇ ਦਾਣੇ ਨੇ ਜਦੋਂ ਤੁਹਾਡੇ ਮੁੜ ਗਏ ਉਦੋਂ ਕਰਨੀ ਆ ਉਹ, ਵੈਸੇ ਉਹਦਾ ਬਾਹਲਾ ਵੱਡਾ ਨੁਕਸਾਨ ਨਹੀਂ, ਪਰ ਕਾਰਨ ਕੀ ਹੈਗਾ, ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਦੁਬਾਰਾ ਨਾ ਰਿਪੀਟ ਕੁਛ ਵੀ ਕਰਨਾ ਪਵੇ ਤਾਂ ਕਰਕੇ। ਤਾਂ ਹੁਣ ਉੱਥੇ ਵਰਤਣਾ ਕਿਵੇਂ ਆ, ਕਿੰਨਾ ਵਰਤਣਾ, ਤਾਂ ਕਿਸਾਨ ਭਰਾਵੋ ਇਹਦੀ ਡੋਜ਼ ਆ ਜਿਹੜੀ, ਜੇਕਰ ਤੁਸੀਂ ਚੈਸ ਵਰਤ ਰਹੇ ਹੋ ਜਾਂ ਅਸੀਨ ਵਰਤ ਰਹੇ ਹੋ ਜਾਂ ਪੈਕਸਾਲੋਨ ਵਰਤ ਰਹੇ ਹੋ, ਤੁਹਾਡਾ ਦਿਮਾਗ ਕਹਿੰਦਾ ਕਿ ਝੋਨਾ ਗਾ ਜਿਹੜਾ ਇਹ ਜਿਹੜਾ ਆਪਣਾ ਤੇਲੇ ਦੇ ਨਾਲ ਗ੍ਰਸਤ ਆ, ਛੇਤੀ ਖਤਮ ਕਰਨਾ, ਤਾਂ ਤੁਸੀਂ ਇਹਨੂੰ ਘੱਟੋ ਘੱਟ ਸਾਢੇ ਤਿੰਨ ਤੋਂ ਲਾ ਕੇ ਚਾਰ ਕਿੱਲਿਆਂ ਦੇ ਵਿੱਚ ਲੀਟਰ ਤੱਕ ਇਹਦੀ ਡੋਜ਼ ਤੁਸੀਂ ਨਾਲ ਉਹਦੇ ਮਿਕਸ ਕਰਕੇ ਪਾ ਸਕਦੇ ਹੋਗੇ, ਵੱਖੋ ਵੱਖਰਾ ਘੋਲ ਕੇ ਟੈਂਕ ਮਿਕਸ ਕਰ ਸਕਦੇ ਹੋਗੇ। ਉੱਥੇ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਦੇਖਣ ਨੂੰ ਵਧੀਆ ਮਿਲੂਗਾ। ਪਰ ਇੱਕ ਕੰਮ ਜ਼ਰੂਰ ਕਰਨਾ, ਇਹਦੀਆਂ ਸਾਵਧਾਨੀਆਂ ਬਹੁਤ ਨੇਗੀਆਂ। ਜੇਕਰ ਇਹਦਾ ਛਿੜਕਾਅ ਕਰਨਾ ਤਾਂ ਕਿਸਾਨ ਭਰਾਵੋ ਇਹਨੂੰ ਆਪਾਂ ਇੱਕ ਕਿਸਮ ਦਾ ਡੈਡਲੀ ਵੈਪਨ ਵੀ ਕਹਿ ਸਕਦੇ ਹਾਂਗੇ ਡੀ ਡੀ ਬੀ ਪੀ ਦੀ ਤਰ੍ਹਾਂ। ਤਾਂ ਇਹਨੂੰ ਵਰਤਣ ਵੇਲੇ ਸਵੇਰੇ ਸ਼ਾਮ ਛਿੜਕਾਅ ਕਰ ਲਿਓ ਅਤੇ ਨਾਲ ਦੀ ਨਾਲ ਛਿੜਕਾਅ ਕਰਨ ਦੇ ਸਮੇਂ 'ਤੇ ਤੁਹਾਡੀਆਂ ਸਾਵਧਾਨੀਆਂ ਜਿਹੜੀਆਂ ਵੀ ਆਪਾਂ ਪ੍ਰੋਟੋਕਾਲ ਆ ਉਹ ਪੂਰਾ ਕਰਨਾ ਹੁੰਦਾ, ਕਿਉਂਕਿ ਹੁਣ ਪਤਾ ਕੀ ਹੈਗਾ, ਹੁਣ ਸੇਫ ਜੇ ਟੈਕਨੀਕਲ ਆਉਂਦੇ ਨੇ ਕਿਸਾਨ ਭਰਾ ਇੱਥੇ ਬਿਲਕੁਲ ਬਹੁਤ ਘੱਟ ਧਿਆਨ ਦਿੰਦੇ ਨੇ ਕਿ ਆਪਾਂ ਛਿੜਕਾਅ ਕਰਨ ਸਮੇਂ ਕਿੰਨਾ ਕੁ ਆਪਾਂ ਸਾਵਧਾਨੀ ਰੱਖੀਏ, ਕਿਉਂਕਿ ਹੁਣ ਜਿਹੜੇ ਟੈਕਨੀਕਲ ਨੇ ਉਹ ਪਹਿਲਾਂ ਜਿੰਨੇ ਜ਼ਿਆਦਾ ਜਿਹੜੀ ਆਪਾਂ ਕਹੀਏ ਹਿਊਮਨ ਪ੍ਰਜਾਤੀ ਇਹਦੇ ਵਾਸਤੇ ਜ਼ਿਆਦਾ ਆਪਾਂ ਕਹੀਏ ਨੁਕਸਾਨ ਨਹੀਂ ਕਰਦੇ, ਕਹਿਣ ਦਾ ਭਾਵ ਛੇਤੀ ਅਟੈਕ ਨਹੀਂ ਕਰਦੇ, ਪਰ ਇਹ ਕਿਤੇ ਨਾ ਕਿਤੇ ਜ਼ਿਆਦਾ ਅਟੈਕ ਕਰਦੇ ਨੇਗੇ। ਉੱਥੇ ਕਿਤੇ ਨੁਕਸਾਨ ਤੋਂ ਥੋੜ੍ਹੀ ਜਿਹੀ ਆਪਣੀ ਬਚਤ ਰੱਖਣੀ ਆ, ਕਹਿਣ ਦਾ ਭਾਵ ਸੇਫ ਜ਼ੋਨ 'ਚ ਰਹਿ ਕੇ ਛਿੜਕਾਅ ਕਰਨਾ ਗਾ, ਭਾਵੇਂ ਇੱਕ ਦਿਨ ਦਾ ਕੰਮ ਦੋ ਦਿਨਾਂ 'ਚ ਕਰ ਲਓ। ਹੁਣ ਇਹ ਤਾਂ ਹੋ ਗਈ ਹਰੇ ਝੋਨੇ 'ਤੇ ਕਰਨ ਦੀ, ਜਦੋਂ ਜਦੋਂ ਤੱਕ ਪੱਤਿਆਂ ਰਾਹੀਂ ਸਾਹ ਲੈਂਦਾ। ਹੁਣ ਝੋਨਾ ਵੱਢਣ ਦੇ ਵਿੱਚ ਪੰਦਰਾਂ ਵੀਹ ਦਿਨ ਰਹਿ ਗਏ, ਤੁਸੀਂ ਉਹਦੇ 'ਤੇ ਛਿੜਕਾਅ ਨਹੀਂ ਕਰ ਸਕਦੇ। ਕੋਸ਼ਿਸ਼ ਕਰਦੇ ਨਾਲ ਵੀਡੀਓ ਲਾਉਣ ਦੀ, ਜੇਕਰ ਤੁਹਾਡਾ ਝੋਨਾ ਇਸ ਸਥਿਤੀ ਦੇ ਵਿੱਚ ਹੈਗਾ। ਹੁਣ ਬਹੁਤ ਸਾਰੇ ਵੀਰ ਇਹਨੂੰ ਦੇਖ ਕੇ ਕਹਿਣਗੇ ਕਿ ਇਹ ਤਾਂ ਯਾਰ ਹਫ਼ਤੇ ਤੱਕ ਵੱਢਣ ਵਾਲਾ ਨਹੀਂ ਹੈਗਾ, ਹਫ਼ਤੇ ਤੱਕ ਵੱਢਣ ਵਾਲੇ ਨੂੰ ਪਾਣੀ ਚੱਲ ਰਿਹਾ। ਕਿਤੇ ਨਾ ਕਿਤੇ ਆਪਾਂ ਕਹਿ ਦਈਏ ਕਿ ਵੀਡੀਓ ਦੇ ਵਿੱਚ ਇਸ ਤਰ੍ਹਾਂ ਦਿਖਾਈ ਦਿੰਦਾ, ਪਰ ਨਹੀਂ, ਹਜੇ ਪੰਦਰਾਂ ਤੋਂ ਵੀਹ ਦਿਨ ਇਹਨੇ ਲੈ ਜਾਣੇ। ਤਾਂ ਹੁਣ ਇਸ ਤਰੀਕੇ ਦਾ ਝੋਨਾ ਗਾ ਜੇਕਰ ਤੁਹਾਡੇ ਸਾਹਮਣੇ, ਤਾਂ ਤੁਸੀਂ ਉਹਦੇ ਵਿੱਚ ਤੁਸੀਂ ਛੱਟੇ ਦਾ ਪਰ ਏਕੜ ਲੀਟਰ ਦਾ ਹੀ ਵਰਤੋਂ ਕਰ ਸਕਦੇ ਹੋ। B P M C ਜਿਹੜਾ ਫੈਨੋਪਿਕਰਾਬ ਪੰਜਾਹ ਪਰਸੈਂਟ ਈ ਸੀ ਵਾਲਾ ਟੈਕਨੀਕਲ ਆ, ਮਿੱਟੀ ਦੇ ਵਿੱਚ ਰਲਾ ਕੇ। ਪਰ ਉੱਥੇ ਵੀ ਸਾਵਧਾਨੀਆਂ ਨੇ। ਪਹਿਲੀ ਸਾਵਧਾਨੀ ਤੁਹਾਡੇ ਵਾਸਤੇ ਆ। ਤੁਹਾਡੇ ਵਾਸਤੇ ਕੀ ਸਾਵਧਾਨੀ ਆ ਕਿ ਤੁਸੀਂ ਇਹਨੂੰ ਸਵੇਰੇ ਜਾਂ ਸ਼ਾਮ ਛੱਟਾ ਦੇਣਾ। ਇਹ ਨਹੀਂ ਹੈਗਾ ਕਿ ਤੁਸੀਂ ਵੈਸੇ ਤਾਂ ਸ਼ਾਮ ਦੇ ਟਾਈਮ ਦੇ ਲੋ ਬੈਸਟ ਹੈਗਾ, ਕਿਉਂਕਿ ਸਵੇਰੇ ਥੋੜ੍ਹੀ ਜਿਹੀ ਤਰੇਲ ਵਗੈਰਾ ਨਜਾਇਜ਼ ਹੁੰਦੀ ਹੈਗੀ, ਤਾਂ ਪਿਛਲੇ ਟਾਈਮ ਛੱਟਾ ਦੇਣਾ। ਅਤੇ ਦੂਜਾ ਨੰਬਰ ਆਪਣਾ ਮੂੰਹ ਵਗੈਰਾ ਬੰਨ੍ਹ ਲਿਓ। ਇੱਕ ਜਿਹੜਾ ਵੀ ਇਨਸਾਨ ਇਹਦਾ ਛੱਟਾ ਦਿੰਦਾ ਉਹ ਤੁਸੀਂ ਅੱਜ ਦਾ ਕੰਮ ਕੱਲ੍ਹ 'ਤੇ ਪਾ ਸਕਦੇ ਹੋ, ਤਿੰਨ ਘੰਟੇ ਤੋਂ ਬਾਅਦ ਕੰਮ ਆ ਜਿਹੜਾ ਉਹ ਨਾ ਕਰੋ, ਇੱਥੇ ਤੁਹਾਡੀ ਸੇਫਟੀ ਆ। ਹੁਣ ਇਹ ਤਾਂ ਹੋ ਗਈ ਤੁਹਾਡੀ। ਹੁਣ ਆਪਾਂ ਤੇਲਾ ਮਾਰਨਾ ਝੋਨੇ ਦੀ ਸੇਫਟੀ ਵਾਸਤੇ ਕੀ ਕਰਨਾ, ਪਾਣੀ ਦਾ ਖੇਤ ਭਰਿਆ ਹੋਣਾ ਬਹੁਤ ਜ਼ਰੂਰੀ ਹੈ। ਫਿਰ ਮੈਸੇਜ ਕਰ ਰਹੇ ਨੇ ਕਿ ਖੇਤ ਪਾਣੀ ਦਾ ਭਰਿਆ ਸੀ, ਖੇਤ ਕਿਉਂਕਿ ਗਰਮੀ ਆ ਇਹਨਾਂ ਦਿਨਾਂ ਦੇ ਵਿੱਚ ਅਤੇ ਪਾਣੀ ਆਪਣਾ ਜਿਹੜਾ ਜਜ਼ਬ ਕਰ ਗਿਆ, ਤਾਂ ਹੁਣ ਛੱਟਾ ਦੇ ਲਈ ਦੇ ਲਓ, ਪਰ ਚਾਲੀ ਤੋਂ ਪੰਜਾਹ ਪਰਸੈਂਟ ਰਿਜ਼ਲਟ ਮਿਲਣਗੇ। ਅਤੇ ਜੇਕਰ ਖੇਤ ਭਰਿਆ ਪਾਣੀ ਦਾ ਤਾਂ ਸੱਤਰ ਤੋਂ ਅੱਸੀ ਪਰਸੈਂਟ ਤੱਕ ਜਿਹੜੇ ਰਿਜ਼ਲਟ ਨੇ ਉਹ ਤੁਹਾਨੂੰ ਮਿਲਣ ਦੀ ਉਮੀਦ ਆ। ਇਸੇ ਕਰਕੇ ਖੇਤ ਪਾਣੀ ਦਾ ਭਰ ਲਓ। ਉਹ ਕਿਉਂ ਭਰਨਾ ਪੈਂਦਾ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਆਪਾਂ ਚਾਨਣਾ ਪਾ ਦਈਏ, ਕਿਉਂਕਿ ਇੱਥੇ ਵੀ ਕਈ ਵਾਰੀ ਬਹੁਤ ਸਾਰੇ ਵੀਰ ਕਨਫਿਊਜ਼ਨ 'ਚ ਰਹਿੰਦੇ ਆ। ਇਹਨੇ ਜਿਹੜਾ ਤੇਲਾ ਮਾਰਨਾ ਉਹ ਅੱਸੀ ਤੋਂ ਨੱਬੇ ਪਰਸੈਂਟ ਤੱਕ ਤੇਲਾ ਮਾਰਨਾ, ਉਹਦੇ ਵਿੱਚੋਂ ਵੀ ਨਾ ਕੁਛ ਕੁ ਤੇਲਾ ਇਹਨੇ ਸਿਰਫ ਤੇ ਸਿਰਫ ਚੌਵੀ ਘੰਟੇ ਕੰਮ ਕਰਨਾ ਹੁੰਦਾ। ਚੌਵੀ ਘੰਟਿਆਂ ਬਾਅਦ ਇਹਦਾ ਕੰਮ ਖਤਮ ਹੋ ਜਾਂਦਾ, ਇਹਦੀ ਡਿਊਟੀ ਚੌਵੀ ਘੰਟੇ ਆ ਬਸ। ਇਹਨੇ ਇੱਕ ਵਾਰੀ ਧੱਕਾ ਮਾਰਨਾ ਹੁੰਦਾ, ਗੈਸ ਬਣਾਉਣੀ ਹੁੰਦੀ ਹੈ, ਕਹਿਣ ਦਾ ਭਾਵ ਇੱਕ ਵਾਰੀ ਸਾਰਾ ਕੁਛ ਖਤਮ ਕਰ ਦੇਣਾ, ਪਰ ਦੁਬਾਰੇ ਆਉਂਦਾ ਕੀ ਹੁੰਦਾ, ਕਿਉਂਕਿ ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਆਉਂਦਾ ਨਹੀਂ। ਕਹਿਣ ਦਾ ਭਾਵ ਜਿਹੜਾ ਚੌਵੀ ਘੰਟੇ ਕੱਟ ਗਿਆ, ਜਿਹੜਾ ਬਚ ਗਿਆ ਚੌਵੀ ਘੰਟੇ ਕਿਸੇ ਵੀ ਤਰੀਕੇ ਨਾਲ, ਭਾਵੇਂ ਉਹਨੂੰ ਇੱਕ ਵਾਰੀ ਧੱਕਾ ਵੱਜਿਆ, ਉਸ ਤੋਂ ਬਾਅਦ ਇਹਨੇ ਕੰਮ ਨਹੀਂ ਕਰਨਾ ਉਹਦੇ 'ਤੇ, ਉਹ ਤੇਲਾ ਦੁਬਾਰੇ ਐਕਟਿਵ ਹੋ ਜਾਂਦਾ।
ਤੁਸੀਂ ਤਜਰਬਾ ਕਰਕੇ ਦੇਖ ਲਿਓ, ਖੇਤ ਦੇ ਵਿੱਚ ਥੋੜ੍ਹੇ ਥਾਂ ਦੇ ਵਿੱਚ ਕਿਤੇ ਸੁੱਕੇ ਦੇ ਵਿੱਚ ਪਾ ਕੇ ਦੇਖ ਲਿਓ, ਇੱਕ ਵਾਰੀ ਤੇਲਾ ਡਿੱਗ ਪੈਂਦਾ ਪਰ ਦੁਬਾਰੇ ਐਕਟਿਵ ਹੋ ਜਾਂਦਾ। ਇਹ ਨਹੀਂ ਹੈਗਾ ਕਿ ਜੇਕਰ ਤੇਲਾ ਡਿੱਗ ਪਿਆ ਦੁਬਾਰੇ ਐਕਟਿਵ ਨਹੀਂ ਹੁੰਦਾ ਸੁੱਕੇ ਖੇਤ ਦੇ ਵਿੱਚ। ਇਹਦੇ ਉਲਟ ਇਹਦੇ ਉਲਟ ਜੇਕਰ ਪਾਣੀ ਭਰਿਆ ਹੋਇਆ ਖੇਤ ਦੇ ਵਿੱਚ ਤੇਲਾ ਤੁਹਾਡਾ ਡਿੱਗ ਪਿਆ, ਕੁਛ ਹੱਦ ਤੱਕ ਤੇਲਾ ਜਿਹੜਾ ਪਾਣੀ ਦੇ ਨਾਲ ਜਿਵੇਂ ਆਪਾਂ ਕਹਿ ਲਈਏ ਕਿ ਖਤਮ ਹੋ ਜਾਣਾ ਗਾ। ਉੱਥੇ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ ਤੱਕ ਦਾ ਜਿਹੜਾ ਕੰਮ ਆ ਉਹ ਕਰ ਜਾਣਾ, ਨੱਬੇ ਪਰਸੈਂਟ ਤੱਕ 'ਚ ਇਹਨੇ ਤੇਲਾ ਡੇਗ ਦੇਣਾ, ਪੰਜ ਸੱਤ ਪਰਸੈਂਟ ਦੁਬਾਰਾ ਆਪਾਂ ਕਹਿ ਲਈਏ ਉਹ ਰੀ ਅਪਡੇਟ ਹੋ ਜਾਂਦਾ ਗਾ। ਇਹ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈਗੀ ਕਿ ਜੇ ਆਪਾਂ ਕਹੀਏ ਕਿ ਭਾਈ ਤੁਹਾਡਾ ਸੌ ਦਾ ਸੌ ਪਰਸੈਂਟ ਕੰਮ ਹੋ ਜੂ, ਨਹੀਂ ਹੋਣਾ। ਹੁਣ ਇੱਕ ਹੋਰ ਸਾਵਧਾਨੀ ਇਹਦੇ 'ਚ। ਹੁਣ ਕਿਸਾਨ ਭਰਾਵੋ ਕੀ ਹੋਊਗਾ, ਬਹੁਤ ਸਾਰੇ ਝੋਨੇ ਨੇ ਜਿਹੜੇ ਲਗਭਗ ਪੰਜ ਫੁੱਟ ਪਲੱਸ ਜਿਨ੍ਹਾਂ ਦੀ ਹਾਈਟ ਹੈਗੀ ਹੈ, ਤੁਹਾਡੇ ਖੇਤਾਂ ਦੇ ਵਿੱਚ ਹੈਗੇ ਨੇ ਇਸ ਵਾਰ। ਬਸ ਵੀ ਫੁੱਟ ਤੱਕ ਵਾਲੇ ਝੋਨੇ ਨੇ ਜਿਹੜੇ ਉਹ ਵੀ ਹੁਣ ਖੇਤਾਂ ਦੇ ਵਿੱਚ ਇਸ ਵਾਰ ਦੇਖਣ ਨੂੰ ਮਿਲੇ ਨੇਗੇ। ਉਹ ਦੋ ਤਿੰਨ ਵੈਰਾਈਟੀਆਂ ਨੇਗੀਆਂ, ਚਲੋ ਆਪਾਂ ਨਾਮ ਨਹੀਂ ਲੈਂਦੇ ਤੇ ਪਰ ਹੈਗੀਆਂ ਨੇ। ਹੁਣ ਉਹਨਾਂ ਦੇ ਵਿੱਚ ਸੱਟਾ ਦੇਣਾ ਵੀ ਬੜੀ ਵੱਡੀ ਆਪਾਂ ਕਹਿ ਲਈਏ ਇੱਕ ਪ੍ਰੋਬਲਮ ਆ, ਗੁੰਝਲਦਾਰ ਕੰਮ ਆ। ਤੁਸੀਂ ਰੇਤੇ ਦੇ ਵਿੱਚ ਮਿਕਸ ਕਰ ਲਿਆ ਇਸ ਟੈਕਨੀਕਲ ਨੂੰ, ਤੁਹਾਡਾ ਸੱਟਾ ਸਹੀ ਆਉਂਦਾ ਹੀ ਨਹੀਂ ਹੈਗਾ। ਤੁਸੀਂ ਉਲਝ ਗਏ, ਤੁਸੀਂ ਜਗ੍ਹਾ ਛੱਡੀ ਗਏ ਜਿੱਥੇ ਇਹਨੇ ਪੈਣਾ, ਜਿੱਥੇ ਗੈਸ ਜੀ ਬਣਦੀ ਆ। ਜੇਕਰ ਕਾਫੀ ਵਕਫਾ ਰਹਿ ਗਿਆ, ਥੋੜ੍ਹਾ ਰਹਿੰਦਾ ਇਸ ਤਰੀਕੇ ਦਾ ਪੰਜ ਸੱਤ ਫੁੱਟ ਦਾ ਰਹਿੰਦਾ ਤਾਂ ਉਹ ਚੱਲ ਜਾਣਾ ਗਾ। ਪਰ ਜੇਕਰ ਕਾਫੀ ਵੱਡਾ ਫਾੜਾ ਰਹਿ ਗਿਆ, ਉੱਥੇ ਤੱਕ ਦੇਖੋ ਨਹੀਂ ਅਟੈਕ ਹੋਇਆ, ਤਾਂ ਉੱਥੇ ਦੌਗੀਆਂ ਪੈਣੀਆਂ ਹੀ ਪੈਣੀਆਂ ਨੇ ਅਗਲੇ ਦਿਨਾਂ ਦੇ ਵਿੱਚ। ਉਸ ਤਰੀਕੇ ਦੀਆਂ ਜਿਹੜੀਆਂ ਦੌਗੀਆਂ ਹੁੰਦੀਆਂ ਨੇ, ਦਾਣੇ ਹੌਲੀ ਪੈ ਜਾਂਦੇ ਆ, ਝੋਨਾ ਡਿੱਗ ਪੈਂਦਾ। ਅਗਲੇ ਦਿਨਾਂ ਦੇ ਵਿੱਚ ਜੋ ਕਟਾਈ ਕਰਦੇ ਆ ਉਹਦੀਆਂ ਜੜ੍ਹਾਂ ਟੁੱਟ ਕੇ ਰੀਲ ਦੇ ਨਾਲ ਲਪੇਟਦੀਆਂ ਨੇ। ਉਸ ਤੋਂ ਬਾਅਦ ਤੁਹਾਡਾ ਝੋਨਾ ਜਦੋਂ ਵਾਰੀ-ਵਾਰੀ ਮਸ਼ੀਨ ਅੱਗੇ ਪਿੱਛੇ ਹੁੰਦੀ ਆ, ਤੁਹਾਡਾ ਝੋਨਾ ਧਰਤੀ ਦੇ ਉੱਤੇ ਡਿੱਗ ਪੈਂਦਾ, ਉੱਥੇ ਜਾ ਕੇ ਝਾੜ ਨੂੰ ਤੁਹਾਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਗਾ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਕਿਸਾਨ ਭਰਾਵੋ। ਸੋ ਇਹ B P M C ਬਾਰੇ ਜਿਹੜੀ ਵਰਤੋਂ ਕਰਨ ਬਾਰੇ ਸੋਚ ਰਹੇ ਨੇ ਜਾਂ ਤੇਲਾ ਕਿਉਂ ਨਹੀਂ ਮਰਿਆ, ਉਹਦੇ ਬਾਰੇ ਕਿਸਾਨ ਭਰਾਵੋ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ, ਕਿਉਂਕਿ ਇਹਦੇ 'ਤੇ ਕਾਫੀ ਸਾਰਾ ਕੰਮ ਹੋ ਰਿਹਾ। ਪਰ ਇਹ ਤੁਹਾਨੂੰ ਸਸਤੀ ਵੀ ਨਹੀਂ ਪੈਂਦੀ, ਇਹ ਕਾਫੀ ਮਹਿੰਗੀ ਪੈਂਦੀ ਹੈ। ਪੰਜ ਤੋਂ ਲਾ ਕੇ ਸ਼ਾਇਦ ਸੱਤ ਸੌ ਰੁਪਏ ਤੱਕ ਤੁਹਾਨੂੰ ਪਰ ਏਕੜ ਦੀ ਪੈ ਸਕਦੀ ਹੈ। ਪਰ ਇਹਦੇ ਉਲਟ ਇੰਨਾ ਕੁ ਕੰਮ ਸੌ ਡੇਢ ਸੌ ਦੇ ਵਿੱਚ ਵੀ ਕਰ ਸਕਦੇ ਹੋ। ਉਹ ਕਿਹੜੀ ਚੀਜ਼ ਆ, ਕਿਹੜਾ ਫਾਰਮੂਲਾ, ਜੁੜੇ ਰਹੋ ਚੈਨਲ ਦੇ ਨਾਲ। ਉਹ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਉਣ ਦੀ, ਕਿਉਂਕਿ ਸ਼ਾਇਦ ਵੀਡੀਓ ਦੀ ਜਿਹੜੀ ਲੈਂਥ ਆ ਉਹ ਕਾਫੀ ਵੱਡੀ ਹੋ ਜਾਂਦੀ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।